Peeri Fakiri Mauj channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਆਏ ਹਾਂ, ਬਾਬੇ ਭੈਰੋ ਜਤੀ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੋਸਤੋ, ਇਹ ਜਿਹੜਾ ਬਾਬੇ ਭੈਰੋ ਜਤੀ ਦਾ ਢਾਲਾ ਆ, ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ। ਇਸ ਢਾਲੇ ਦੇ ਨਾਲ ਜੇ ਤੁਹਾਡੇ ਦੇ ਉੱਤੇ ਮੰਨ ਲਓ ਕੋਈ ਕੋਰਟ ਕਚਹਿਰੀ ਦਾ ਕੇਸ ਪੈ ਗਿਆ ਹੋਵੇ, ਕੋਰਟ ਕਚਹਿਰੀ ਦੇ ਕੇਸ ਦੇ ਵਿੱਚੋਂ ਨਿਕਲਣ ਦੇ ਲਈ ਇੱਕ ਇਹ ਬਾਬੇ ਭੈਰੋ ਦਾ ਢਾਲਾ ਕੀਤਾ ਜਾਂਦਾ ਆ। ਇਹ ਢਾਲਾ ਬਹੁਤ ਪ੍ਰਾਚੀਨ ਤੇ ਬਾਕਮਾਲ ਢਾਲਾ ਆ। ਵੀਡੀਓ ਨੂੰ ਸ਼ੁਰੂ ਤੋਂ ਬਿਨਾਂ ਸਕਿੱਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਅਤੇ ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਬਾਬੇ ਭੈਰੋ ਜਤੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਢਾਲਾ ਆ। ਤਾਂ ਦੋਸਤੋ, ਇਸ ਢਾਲੇ ਦੇ ਨਾਲ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਕੋਰਟ ਕਚਹਿਰੀ ਦੇ ਕੇਸਾਂ ਦੇ ਵਿੱਚੋਂ ਰਾਹਤ ਮਿਲ ਸਕਦੀ ਹੈ, ਕੋਰਟ ਕਚਹਿਰੀ ਦੇ ਵਿੱਚੋਂ ਬੰਦਾ ਬਰੀ ਹੋ ਸਕਦਾ ਆ। ਜੇ ਕਿਸੇ ਦੇ ਉੱਤੇ ਕੋਈ ਝੂਠਾ ਕੇਸ ਜਾਂ ਕੋਈ ਝੂਠਾ ਮੁਕੱਦਮਾ ਪੈ ਗਿਆ ਹੋਵੇ ਤਾਂ ਉਹਦੇ ਵਿੱਚੋਂ ਕਿਸ ਤਰ੍ਹਾਂ ਤੁਸੀਂ ਨਿਕਲ ਸਕਦੇ ਹੋ। ਤਾਂ ਦੋਸਤੋ, ਇਸ ਢਾਲੇ ਨੂੰ ਤੁਸੀਂ ਬੜੀ ਹੀ ਸੱਚੀ ਸ਼ਰਧਾ ਦੇ ਨਾਲ ਜੇ ਤੁਸੀਂ ਕਰ ਲਿਆ, ਜੇ ਤੁਹਾਡੇ ਤੇ ਕੇਸ ਪੈ ਗਿਆ ਹੋਇਆ, ਝੂਠਾ ਕੇਸ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਕੇਸ ਹੋਵੇ, ਤੁਹਾਨੂੰ ਉਸ ਕੇਸ 'ਚੋਂ ਜਿੱਤ ਹਾਸਿਲ ਹੋਣੀ ਹੀ ਹੋਣੀ ਹੈ। ਤਾਂ ਦੋਸਤੋ, ਇਸ ਕਰਕੇ ਇਸ ਢਾਲੇ ਨੂੰ ਤੁਸੀਂ ਜਿੱਦਾਂ ਅਸੀਂ ਦੱਸਾਂਗੇ ਉਸੇ ਤਰ੍ਹਾਂ ਤੁਸੀਂ ਕਰ ਲੈਣਾ। ਹੁਣ ਗੱਲ ਕੇਸ ਦੀ ਕਰੀਏ ਕਿ ਕੇਸ ਕਿਸ ਤਰ੍ਹਾਂ, ਜਿੱਦਾਂ ਤੁਹਾਡੇ ਤੇ ਮੰਨ ਲਓ ਕਿਸੇ ਨੇ ਕੋਈ ਝੂਠਾ ਕੇਸ ਪਾ ਦਿੱਤਾ, ਕੋਈ ਤੁਹਾਡੇ ਉੱਤੇ ਕੋਈ ਇਲਜ਼ਾਮ ਲਗਾ ਦਿੱਤੇ ਝੂਠੇ, ਝੂਠਾ, ਇਸ ਕਰਕੇ ਉਹਨੂੰ ਝੂਠਾ ਆਪਾਂ ਮੁਕੱਦਮਾ ਕਹਿੰਦੇ ਹਾਂ। ਉਹ ਨਹੀਂ ਕਿ ਜੇ ਤੁਸੀਂ ਕੰਮ ਕੀਤਾ ਹੋਵੇ, ਜੇ ਤੁਸੀਂ ਕੰਮ ਕੀਤਾ ਵੀ ਹੈ, ਉਹਦੇ ਵਾਸਤੇ ਵੀ ਤੁਹਾਨੂੰ ਸਮਰਪਣ ਕਰਕੇ ਹੀ ਕੰਮ ਕਰਨਾ ਪੈਣਾ ਹੈ ਕਿ ਜਿੱਥੇ ਤੁਹਾਡੀ ਗਲਤੀ ਕੀਤੀ ਹੈ ਉਸ ਗਲਤੀ ਦੀ ਮਾਫੀ ਮੰਗਣੀ ਪੈਣੀ ਹੈ, ਫਿਰ ਤੁਹਾਡਾ ਜਿਹੜਾ ਕੰਮ ਹੈ, ਫਿਰ ਇਹ ਕੰਮ ਢਾਲਾ ਫਿਰ ਸਫਲ ਹੋਣਾ। ਕਈ ਲੋਕ ਬੰਦਾ ਕਰਦਾ ਵੀ ਹੈ ਅਤੇ ਮੁੜ ਕੇ ਕਹਿੰਦਾ ਕਿ ਮੈਂ ਢਾਲਾ ਕੀਤਾ ਸੀ ਜੀ, ਮੈਨੂੰ ਆਰਾਮ ਨਹੀਂ ਆਇਆ। ਜੇ ਤੁਸੀਂ ਕੇਸ ਦੇ ਉੱਤੇ ਜਿਹੜਾ ਤੁਹਾਡੇ 'ਤੇ ਕੇਸ ਪਿਆ ਹੈ, ਤੁਸੀਂ ਸੱਚੀ ਕੀਤਾ ਹੈ, ਤਾਂ ਉਹਦੀ ਤੁਸੀਂ ਮਾਫੀ ਮੰਗ ਕੇ ਆਪਣੇ ਗੁਨਾਹਾਂ ਨੂੰ ਬਖਸ਼ ਕੇ ਫਿਰ ਇਸ ਢਾਲੇ ਨੂੰ ਕਰ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਮਾਫੀ ਮਿਲ ਸਕਦੀ ਹੈ। ਤਾਂ ਦੋਸਤੋ, ਕਿਸੇ ਤਰ੍ਹਾਂ ਦਾ ਵੀ ਮੁਕੱਦਮਾ ਹੋਵੇ, ਤੁਹਾਨੂੰ ਦੱਸਤਾ ਵੀ ਇਸ ਮੁਕੱਦਮੇ 'ਚੋਂ ਤੁਹਾਨੂੰ ਜਿੱਤ ਹਾਸਲ ਹੋਏਗੀ ਹੋਏਗੀ। ਉਹ ਬਾਬੇ ਭੈਰੋ ਜਤੀ ਦਾ ਢਾਲਾ ਆ। ਬਾਬੇ ਭੈਰੋ ਜਤੀ ਦਾ ਢਾਲਾ ਅੱਜ ਤੱਕ ਕਦੀ ਖਾਲੀ ਨਹੀਂ ਗਿਆ। ਇਹਨਾਂ ਸਰਕਾਰਾਂ ਦਾ ਢਾਲਾ ਇੰਨਾ ਕੁ ਪਾਵਰਫੁੱਲ ਹੁੰਦਾ ਆ। ਇਹਦੇ ਵਿੱਚ ਹੁਣ ਤੁਹਾਨੂੰ ਢਾਲੇ ਨੂੰ ਕਿਸ ਤਰ੍ਹਾਂ ਕਰਨਾ ਤੁਸੀਂ, ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਉਸ ਤਰੀਕੇ ਨਾਲ ਕਰਨਾ। ਤੁਸੀਂ ਕੀ ਕਰਨਾ, ਇੱਕ ਰੋਟੀ ਬਣਾ ਲੈਣੀ ਆ, ਆਟੇ ਦੀ ਰੋਟੀ ਬਣਾ ਲੈਣੀ, ਇੱਕ ਸਾਈਡ ਕੱਚੀ ਰੱਖ ਲੈਣੀ ਆ, ਇੱਕ ਸਾਈਡ ਉਹਦੀ ਪਕਾ ਲੈਣੀ ਆ, ਠੀਕ ਹੈ ਜੀ। ਮਿੱਠੀ ਰੋਟੀ ਬਣਾਉਣੀ ਆ, ਉਹਦੇ ਵਿੱਚ ਚੀਨੀ ਚਾਹੇ ਕੁੱਟ ਕੇ ਪਾ ਲਓ ਜਾਂ ਸ਼ੱਕਰ ਪਾ ਲਓ। ਆਟੇ ਨੂੰ ਗੁੰਨ ਲਓ ਪਹਿਲਾਂ, ਫਿਰ ਉਹਦੀ ਰੋਟੀ ਤਿਆਰ ਕਰ ਲਓ। ਰੋਟੀ ਤਿਆਰ ਕਰਕੇ ਉਹਦਾ ਇੱਕ ਪਾਸਾ ਕੱਚਾ ਰੱਖ ਲੈਣਾ, ਇੱਕ ਪੱਕਾ, ਠੀਕ ਹੈ। ਜਿਹੜਾ ਕੱਚੇ ਵਾਲਾ ਪਾਸਾ ਆ, ਕੱਚਾ ਪਾਸਾ ਹੋਏਗਾ, ਉੱਤੇ ਸਰ੍ਹੋਂ ਦੇ ਤੇਲ ਨੂੰ ਚੋਪੜ ਲੈਣਾ, ਠੀਕ ਹੈ। ਸਰ੍ਹੋਂ ਦੇ ਤੇਲ ਨੂੰ ਚੋਪੜ ਲੈਣਾ ਆ। ਇਹ ਜਿਹੜਾ ਕੰਮ ਆ ਤੁਸੀਂ ਸ਼ਨੀਵਾਰ ਵਾਲੇ ਦਿਨ ਕਰਨਾ, ਕਿਸੇ ਵੀ ਸ਼ਨੀਵਾਰ ਤੋਂ। ਇਹ ਸ਼ਾਮ ਨੂੰ ਢਾਲਾ ਹੋਣਾ ਆ, ਸ਼ਨੀਵਾਰ ਵਾਲੇ ਦਿਨ ਸ਼ਾਮ ਨੂੰ 7-8 ਵਜੇ ਕਰ ਲਓ, 9 ਵਜੇ ਕਰ ਲਓ, ਇਸ ਟਾਈਮ ਤੁਸੀਂ ਕਰ ਸਕਦੇ ਹੋ, ਠੀਕ ਹੈ। ਅਤੇ ਜਿਹਦੇ ਉੱਤੇ ਕੇਸ ਪਿਆ ਹੋਵੇ, ਜਿਹਦੇ ਉੱਤੇ ਝੂਠਾ ਕੇਸ ਜਾਂ ਮੁਕੱਦਮਾ ਕੋਈ ਇਨਸਾਨ ਹੈ ਜਿਹਦੇ ਉੱਤੇ ਪਿਆ ਹੋਵੇ, ਉਹਦੇ ਸਿਰ ਤੋਂ ਦੀ 7 ਵਾਰ ਉਲਟਾ ਘੁਮਾ ਲੈਣਾ, ਠੀਕ ਹੈ। ਪੁੱਠਾ ਮਤਲਬ ਰੋਟੀ ਨੂੰ ਸਿਰ ਤੋਂ ਦੀ ਤੋਂ 7 ਵਾਰ ਵਾਰ ਲੈਣਾ, ਫਿਰ ਉਹਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਵਾਰ ਲੈਣਾ 7 ਵਾਰ। ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਦੋਨਾਂ ਨੂੰ ਕਰ ਲਿਆ, ਪਹਿਲਾਂ ਸਿਰ ਤੋਂ ਪੁੱਠਾ ਘੁਮਾ ਲਿਆ, ਫਿਰ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਵਾਰ ਲਿਆ। ਉਸ ਤੋਂ ਬਾਅਦ ਤੁਸੀਂ ਜਿਹੜੀ ਇਹ ਰੋਟੀ ਹੈ ਕਿਸੇ ਸ਼ਨੀਵਾਰ ਵਾਲੇ ਦਿਨ ਸ਼ਾਮ ਦੇ ਟਾਈਮ ਤੋਂ ਕਿਸੇ ਕਾਲੇ ਕੁੱਤੇ ਨੂੰ ਜਾਂ ਕੁੱਤੇ ਦਰਵੇਸ਼ ਨੂੰ, ਕਿਸੇ ਨੂੰ ਵੀ ਪਾ ਦੇਣੀ ਆ, ਠੀਕ ਹੈ। ਦਰਵੇਸ਼ ਨੂੰ ਪਾ ਦੇਣੀ ਆ। ਅਤੇ ਤੁਸੀਂ ਇੱਕ ਚੀਜ਼ ਦੇਖ ਲੈਣਾ, ਜਦੋਂ ਰੋਟੀ ਪਾਣੀ ਹੈ, ਕੁੱਤਾ ਰੋਟੀ ਖਾਵੇ ਚਾਹੇ ਨਾ ਖਾਵੇ, ਤੁਸੀਂ ਉੱਥੋਂ ਇਹ ਨਹੀਂ ਦੇਖਣਾ। ਜੇ ਖਾ ਗਿਆ ਫਿਰ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਖਾਧੀ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਗੀ। ਫਿਰ ਸਮਝ ਲੈਣਾ ਕਿ ਤੁਹਾਡੇ ਉੱਤੇ ਜਿਹੜਾ ਕੇਸ ਪਿਆ ਆ ਥੋੜ੍ਹਾ ਹਜੇ ਉਹਦੇ ਵਿੱਚ ਤੁਹਾਡੀ ਰੁਕਾਵਟ ਕੋਈ ਆ ਰਹੀ ਆ। ਤੁਸੀਂ ਕੀ ਕਰਨਾ, ਤੁਸੀਂ ਇਸੇ ਤਰ੍ਹਾਂ ਲਗਾਤਾਰ 5 ਸ਼ਨੀਵਾਰ ਨੂੰ ਰੋਟੀ ਬਣਾ ਲੈਣੀ ਆ। ਇੱਦਾਂ ਹੀ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਉਸੇ ਤਰੀਕੇ ਨਾਲ ਤੁਸੀਂ ਜਿਹੜੀ ਇਹ ਰੋਟੀ ਤਿਆਰ ਕਰਕੇ ਬਾਬੇ ਭੈਰੋ ਦੇ ਜਿਹੜਾ ਦਰਵੇਸ਼ ਹੈ ਉਹਨੂੰ ਪਾ ਦੇਣੀ ਹੈ, ਠੀਕ ਹੈ। ਜਦੋਂ ਇੱਕ ਕੋਈ ਵੀ ਕੁੱਤਾ ਨੇ, ਜਦੋਂ ਕੁੱਤੇ ਨੇ ਖਾਧੀ, ਤੁਹਾਡਾ ਜਿਹੜਾ ਕੰਮ ਹੈ ਉਦੋਂ ਪੂਰਾ ਹੋ ਜਾਣਾ, ਪਰ ਰੋਟੀ ਤੁਹਾਡੀ ਪਹਿਲੇ ਸ਼ਨੀਵਾਰ ਤੋਂ ਲੱਗਣੀ ਸ਼ੁਰੂ ਹੋ ਜਾਣੀ ਆ। ਤੁਸੀਂ ਇਹ ਨਹੀਂ ਸੋਚਣਾ, ਇਹ ਨਹੀਂ ਘਬਰਾਉਣਾ ਕਿ ਸਾਡੀ ਰੋਟੀ ਅਸੀਂ ਇੰਨੇ ਦਿਨ ਹੋ ਗਏ ਪਾਉਂਦਿਆਂ ਨੂੰ ਅਤੇ ਸਾਡੀ ਹਜੇ ਤੱਕ ਲੱਗੀ ਨਹੀਂ। ਜਿਸ ਦਿਨ ਕੁੱਤੇ ਨੇ ਰੋਟੀ ਖਾ ਲਈ, ਸਮਝ ਲਓ ਉਦਣ ਤੁਹਾਡਾ ਕੰਮ ਬਣਨਾ ਸ਼ੁਰੂ ਹੋ ਜਾਣਾ ਉਸੇ ਦਿਨ ਤੋਂ। ਇੰਨਾ ਧਿਆਨ 'ਚ ਰੱਖਣਾ, ਤੁਸੀਂ ਦੇਖਣਾ, ਖੜ੍ਹੇ ਹੋ ਕੇ ਦੇਖਣਾ ਉੱਥੇ ਕਿ ਦਰਵੇਸ਼ ਰੋਟੀ ਖਾਂਦਾ ਆ ਜਾਂ ਨਹੀਂ ਖਾਂਦਾ। ਬਸ ਇੰਨਾ ਧਿਆਨ ਉਹਦੇ 'ਤੇ ਰੱਖਣਾ ਤੁਸੀਂ, ਹੋਰ ਕੁਛ ਨਹੀਂ ਕਰਨਾ। ਬਸ ਤੁਸੀਂ ਇੰਨਾ ਕੰਮ ਕਰਕੇ ਘਰ ਵਾਪਸ ਆ ਜਾਣਾ। ਔਰ ਘਰ ਜਦੋਂ ਵਾਪਸ ਆ ਜਾਣਾ, ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਚੁੱਪ ਚਪੀਤੇ ਆ ਕੇ ਘਰ ਆ ਕੇ ਹੱਥ ਮੂੰਹ ਧੋ ਲੈਣਾ, ਠੀਕ ਹੈ। ਨਾ ਪਿੱਛੇ ਮੁੜ ਕੇ ਵੀ ਨਹੀਂ ਦੇਖਣਾ ਜਦੋਂ ਇਹ ਢਾਲਾ ਕਰਨ ਜਾਣਾ। ਅਤੇ ਜਦੋਂ ਢਾਲਾ ਕਰਨ ਜਾਣਾ, ਰਸਤੇ 'ਚ ਕਿਸੇ ਨਾਲ ਗੱਲਬਾਤ ਵੀ ਨਹੀਂ ਕਰਨੀ, ਨਾ ਕੋਈ ਬੁਲਾਵੇ ਤੁਹਾਨੂੰ, ਬਸ ਇੰਨਾ ਧਿਆਨ ਰੱਖ ਲੈਣਾ।
ਕਿਸੇ ਨੂੰ ਬੁਲਾਉਣਾ ਨਹੀਂ, ਰੋਕੇ ਟੋਕੇ ਨਾ, ਮਤਲਬ ਤੁਹਾਨੂੰ ਕੋਈ ਤੁਹਾਡਾ ਇਸ ਜਿਹੜਾ ਕੰਮ ਹੈ ਫਿਰ ਤਾਂ ਹੀ ਸਫਲ ਹੋਣਾ ਆ। ਇਸ ਕਰਕੇ ਇਹਨੂੰ ਜਿੱਦਾਂ ਵੀ ਹੈਗਾ ਸ਼ਰਧਾ ਭਾਵਨਾ ਨਾਲ ਕਰ ਲਈਓ, ਠੀਕ ਹੈ। ਤਾਂ ਦੋਸਤੋ, ਇਹ ਜਿਹੜਾ ਪ੍ਰਾਚੀਨ ਢਾਲਾ ਆ ਬਹੁਤ ਜ਼ਬਰਦਸਤ ਹੈ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।